सत साहेब माता जी, ये माता जी हैं जिनके भूरी वाले ब्रह्म सागर जी महाराज जी इनके पिताजी और नाना जी के संपर्क में थे। इनके पिताजी और नाना जी ने भूरी वालों की बहुत सेवा करी है। अब इनका संपर्क कैसे हुआ, ये बताएंगे माता जी। बताओ माता जी।
महाराज, मैं
नहीं, आप बताओ उनका।
इतने जोगी नहीं है।
नहीं, कोई बात नहीं, जितना जितना याद है उतना बताओ आप।
मेरे को कुछ आता ही नहीं, मैं बताऊं क्या? मेरे से क्या पता?
कुछ तो पता होगा। सबसे पहले आपके पिताजी कब से जाने शुरू हुए? पिताजी गए, नाना जी गए ना, दादाजी गए?
नानी गए थे, माता जी गए।
ऐसे सी महाराज, मेरे पिताजी बता रहे थे।
हाँ जी।
मेरे को बताया उन्होंने।
हाँ जी, हाँ जी।
ਉਦੋਂ ਭੂਰੀ ਵਾਲੇ ਮਤਲਬ ਨੌਜਵਾਨ ਸੀ।
अच्छा जी।
ਤੇ मेरे पिताजी ਉੱਥੇ मत खेतों में पानी लगाते थे।
हाँ जी, हाँ जी।
दो सेवक मतलब और थे।
हाँ जी, हाँ जी।
भूरी वाले के साथ में। एक तो संत राम था।
हाँ जी।
जो मतलब जलूर में लेके आया था।
हाँ जी, हाँ जी।
जलूर में लेके आया था।
हाँ जी।
एक को मतलब रिखी रिखी बोलते थे।
हाँ जी, हाँ जी।
वो भी संत रूप में थे।
हाँ जी।
ਤੇ ਜਬ ਮੇਰੇ ਪਿਤਾਜੀ ਉੱਥੇ ਹਲਟ ਹੱਕ ਰਹੇ ਥੇ, ਤਾਂ ਉਹ ਤਿੰਨੋਂ ਆਏ।
हाँ जी।
आके वो बैठ गए। ਤੇ पानी में स्नान किया ਤਿੰਨਾਂ ਨੇ।
हाँ जी, हाँ जी।
ਸਤਿਗੁਰ ਭੂਰੀ ਵਾਲੇ ਜੀ बैठ गए, ਚਾਦਰ ਆਪਣੇ ਬੁੱਕਲ ਮਾਰ ਕੇ, वो भी बैठ गए एक कोने ਤੇ। तब एक मेरा चाचा था, एक मेरा बाप था, मेरे दादा दादी सभी और उनके भैन भाई सब चले गए थे।
हाँ जी, हाँ जी।
बीमारी पड़ी थी एक, मैं दोनों थे। मेरा बाप मेरा बड़ा था।
हाँ जी।
चाचा मेरा छोटा था, बाप मेरा खेत का काम करता था, चाचा मेरा रोटी पानी बनाता था। छोटी उम्र थी अभी। तब जब मेरे चाचा आया तो मेरे बाप ने उसको बताया भी ये संत ਆਏ ਨੇ 2 ਵਜੇ ਤੇ ਬੈਠੇ ਨੇ ਵੀ ਭਜਨ ਕਰਦੇ ਨੇ, ਤੂੰ ਫਟਾਫਟ ਤੂੰ ਰੋਟੀ ਬਣਾ ਕੇ ਲੈ ਕੇ ਆ। ਤਾਂ महाराज जी, मैं छोटी उम्र से, 14-15 साल का होगा मेरा चाचा। उसने रोटी बनाई, रोटी बना के ਲੱਸੀ बनाई, ਦਹੀਂ ਮਤਲਬ ਰਿੜਕ ਕੇ ਨਾ ਉਹਨਾਂ ਨੇ ਉਹ ਕਰ ਲਿਆ, ਇਤਨੀ ਸਾਰੀ ਸਮਝ ਲਓ ਮੱਖਣੀ ਵਿੱਚ ਪਾ ਲਈ, ਪਿਆਜ਼ ਲੈ ਲਏ। ਪਿਆਜ਼ ਲੈ ਕੇ ਤਾਂ ਮਹਾਰਾਜ ਜੀ ਉਹ ਫਿਰ ਆ ਗਿਆ ਤੇ ਲਿਆ ਕੇ ਸਤਿਗੁਰਾਂ ਦੇ ਮੂਹਰੇ ਰੱਖਤਾ ਮੇਰੇ ਚਾਚੇ ਨੇ।
हाँ जी।
ਤਾਂ ਫਿਰ ਮਹਾਰਾਜ ਜੀ ਉਹ ਫਿਰ ਜਦ ਉਹਨਾਂ ਨੇ ਮੂਹਰੇ ਰੱਖਤਾ ਤਾਂ ਫਿਰ ਸਤਿਗੁਰ ਕਹਿੰਦੇ ਵੀ ਇਹ ਲੈ ਕੇ ਆਇਆਗਾ। ਕਹਿੰਦੇ ਮਹਾਰਾਜ ਜੀ ਵੀ ਤੁਹਾਡੇ ਵਾਸਤੇ ਭੋਜਨ। ਤੇ ਆਏ ਥੋੜ੍ਹੀ ਦੂਰ ਤੇ ਮੇਰਾ ਬਾਪ ਉਹ ਹਲਟ ਹੱਕ ਰਹਾ ਥਾ, ਉਹਨਾਂ ਟਾਈਮਾਂ ਦੇ ਵਿੱਚ ਇਹ ਟਿਊਬਵੈੱਲ ਵਗੈਰਾ ਨਹੀਂ ਥੇ।
हाँ जी।
ਤਾਂ ਫਿਰ ਉਹ ਫਿਰ ਸਤਿਗੁਰ ਭੂਰੀ ਵਾਲੇ ਬੋਲੇ ਮੇਰੇ ਚਾਚੇ ਕੋ, ਕਹਿੰਦੇ ਉਹ ਜਿਹੜਾ ਭਗਤ ਹੈ ਕਿ ਨਾ, ਉਹ ਭਗਤ ਕੋ ਬੁਲਾ ਕੇ ਲੈ ਕੇ ਆ, ਉਹ ਸਾਰੀ ਰਾਤ ਦਾ ਹਲ ਹੱਕ ਰਿਹਾ ਵੀ ਇਹ ਰੈਸਟ ਕਰ ਲੈਣਗੇ, ਵੀ ਦੇ ਬਲਦ ਰੈਸਟ ਕਰ ਲੈਣਗੇ, ਉਹ ਖਾਣਾ ਖਾ ਲੈਣਗੇ।
हाँ जी। ਹੈ। ਹਾਂਜੀ। ਹਾਂਜੀ।
ਤਾਂ ਮੇਰੇ ਬਾਪ ਕਹਿੰਦਾ, ਸਾਮੀ ਭੂਰੀ ਵਾਲਿਆਂ ਨੇ ਉਹ ਚੱਕਿਆ ਤੇ ਦੋ ਰੋਟੀਆਂ ਉੱਪਰ ਮੱਖਣ ਧਰ ਕੇ ਪਿਆਜ਼ ਤੇ ਉਹ ਪਹਿਲਾਂ ਮੇਰੇ ਬਾਪ ਨੂੰ ਦੇਤਾ।
ਹਾਂਜੀ।
ਤੇ ਮੇਰੇ ਬਾਪ ਕਹਿੰਦਾ ਵੀ ਦਿਨ ਮਹਾਰਾਜ ਤੁਸੀਂ ਖਾਓ।
ਹਾਂਜੀ, ਹਾਂਜੀ।
ਉਹ ਕਹਿੰਦੇ ਅਸੀਂ ਵੀ ਖਾਵਾਂਗੇ ਬਾਅਦ ਦੇ ਵਿੱਚ। ਫਿਰ ਦੋ ਰੋਟੀਆਂ ਮੱਖਣ ਧਰ ਕੇ, ਪਿਆਜ਼ ਧਰ ਕੇ ਤੇ ਫਿਰ ਮੇਰੇ ਚਾਚੇ ਨੂੰ ਦੇਤਾ। ਫਿਰ ਸਤਿਗੁਰਾਂ ਨੇ ਆਪ ਉੱਪਰ ਮੱਖਣ ਧਰ ਲਿਆ, ਦੋ ਰੋਟੀਆਂ ਲੈ ਕੇ, ਪਿਆਜ਼ ਲੈ ਕੇ।
ਹਾਂਜੀ।
ਉਹਨਾਂ ਨੇ ਆਪਣਾ ਲੱਸੀ।
ਹਾਂਜੀ।
ਤੇ ਇੱਕ ਰੋਟੀ ਬਚ ਗਈ ਮਹਾਰਾਜ।
ਹਾਂਜੀ।
ਜੋ ਸਤਿਗੁਰਾਂ ਦੇ ਮਤਲਬ ਸਾਥ ਥੇ ਨਾ ਦੋ ਸਾਥ, ਤਾਂ ਸਤਿਗੁਰੂ ਮਹਾਰਾਜ ਮਤਲਬ ਰੋਟੀ ਖਾ ਕੇ, ਅੱਛਾ, ਮੇਰੇ ਬਾਪ ਖਾਣਾ ਮਤਲਬ ਕਹਿੰਦਾ ਵੀ ਇਸ ਤਰ੍ਹਾਂ ਖੜੇ ਹੋ ਗਏ।
ਅੱਛਾ ਜੀ।
ਖੜੇ ਹੋ ਕੇ ਉਹ ਬੋਲੇ ਵੀ ਆਹ ਸੰਤ ਰਾਮ, ਇਸ ਤਰ੍ਹਾਂ ਦੀ ਰੋਟੀ ਕਦੇ ਨਹੀਂ ਖਾਧੀ।
ਅੱਛਾ ਜੀ।
ਵੀ ਇੰਨੀ ਸਵਾਦ ਰੋਟੀ ਕਦੇ ਨਹੀਂ ਖਾਧੀ, ਤਿੰਨ ਵਚਨ ਕਰੇ। ਤੇ ਉਹ ਜਿਹੜੀ ਅੱਧੀ ਰੋਟੀ ਸੀ, ਉਹ ਫਿਰ ਜਿਹੜੀ ਉਹ ਸਤਿਗੁਰਾਂ ਦੇ ਨਾਲ ਸੀ, ਅੱਧੀ ਅੱਧੀ ਰੋਟੀ ਫਿਰ ਉਹਨਾਂ ਨੂੰ ਦੋਨਾਂ ਨੂੰ ਦੇ ਦਿੱਤੀ।
ਹਾਂਜੀ।
ਉਸ ਟਾਈਮ ਦੇ ਵਿੱਚ ਪਹਿਲੀ ਵਾਰ ਮੇਰੇ ਬਾਪ ਨੇ ਸਤਿਗੁਰਾਂ ਦੇ ਮਤਲਬ ਦਰਸ਼ਨ ਕਰੇ ਤੇ।
ਅੱਛਾ, ਅੱਛਾ।
ਹਾਂ, ਉਸ ਤੋਂ ਬਾਅਦ ਫਿਰ ਇਹ ਫਿਰ ਚਲੇ ਗਏ, ਫਿਰ ਉਦੋਂ ਬਾਅਦ ਫਿਰ ਆਏ। ਉਹ ਜੋ ਸਤਿਗੁਰਾਂ ਨੂੰ ਝਲੂਰ ਦੇ ਵਿੱਚ ਲੈ ਕੇ ਆਇਆ ਸੀ, ਜਿਹਦਾ ਨਾਂ ਸੰਤ ਰਾਮ ਸੀ।
ਅੱਛਾ ਜੀ। ਅੱਛਾ ਜੀ।
ਉਹ ਮਹਾਰਾਜ ਜੀ, ਮਤਲਬ ਮੈਂ ਉਦੋਂ ਬਹੁਤ ਛੋਟੀ ਸੀਗੀ, ਮੈਂ ਜਾਣੀ ਮੇਰੇ ਸੁਰਤਾ ਹੋਊਗੀ 5-10 ਕੁ ਸਾਲ ਦੀ ਹੋਊਂਗੀ। ਉਹ ਸਾਨੂੰ ਬਤਾ ਰਹੇ ਸੀ, ਉਹ ਕਹਿੰਦੇ ਵੀ ਉਹਨਾਂ ਨੇ ਸਭ ਤੋਂ ਪਹਿਲਾਂ ਝਲੂਰ ਦੇ ਵਿੱਚ ਉਹਨਾਂ ਨੇ ਦਰਸ਼ਨ ਕਰੇ। ਉਹ ਮਤਲਬ ਕਿਸੇ ਦੇ ਨਾਲ, ਉਹਦਾ ਬਾਪ ਸੀਰੀ ਸੀ, ਵਿਹੜੇ ਤੇ ਸੀ ਉਹ, ਚਮਾਰ ਕਹਿੰਦੇ ਨੇ, ਉਹ ਸੀ। ਉਹ ਮਹਾਰਾਜ ਜੀ ਕਹਿੰਦਾ ਵੀ ਮੇਰੀਆਂ ਅੱਖਾਂ ਦੁਖ ਰਹੀਆਂ ਸੀ।
ਹਾਂਜੀ।
ਜਦ ਮੇਰੀਆਂ ਅੱਖਾਂ ਦੁਖ ਰਹੀਆਂ ਸੀ ਤਾਂ ਕਹਿੰਦੇ ਮੇਰਾ ਬਾਪ ਉਹਨਾਂ ਦੇ ਨਾਲ ਸੀਰੀ ਸੀ।
ਹਾਂਜੀ।
ਤੇ ਅੱਗੇ ਦੇ ਚਣੇ ਹੁੰਦੇ ਆ, ਉਹਨਾਂ ਦੀ ਰਾਖੀ ਉਹ ਬੈਠਾ ਸੀ।
ਹਾਂਜੀ।
ਤੇ ਇਹ ਜਿਹੜੀ ਮਤਲਬ ਆਹ ਰੇਲਵੇ ਲਾਈਨ ਹੈਗੀ, ਧੂਰੀ ਤੋਂ ਜਾਂਦੀ ਹੈ ਝਲੂਰ ਨੂੰ, ਇਹ ਦਿਲ ਬਰਨਾਲੇ ਨੂੰ, ਹੈ ਹੀ ਨਹੀਂ ਸੀ ਉਹਨਾਂ ਟਾਈਮਾਂ 'ਚ ਉਦੋਂ।
ਹਾਂਜੀ, ਹਾਂਜੀ।
ਕਹਿੰਦੇ ਵੀ ਇਹ ਫੇਰ ਉੱਥੋਂ ਦੀ ਇਸ ਤਰ੍ਹਾਂ ਕੱਚੇ ਕੱਚੇ ਰਸਤੇ, ਉਦੋਂ ਵੀ ਸਤਿਗੁਰੂ ਪੂਰੇ ਨੌਜਵਾਨ ਸੀ ਕਹਿੰਦਾ।
ਹਾਂਜੀ।
ਕਹਿੰਦਾ ਮੈਂ ਬੈਠਾ ਮੰਜੇ ਤੇ, ਅੱਛਾ, ਰੋਈ ਜਾਨਾ। ਕਹਿੰਦਾ ਮੰਜੇ ਤੇ ਮੈਂ ਰੋਈ ਜਾਨਾ ਤਾਂ ਕਹਿੰਦੇ ਮੇਰੇ ਕੋਲ ਦੀ, ਅੱਖਾਂ ਦੁਖਦੀਆਂ ਸੀ, ਏਡੀਆਂ ਏਡੀਆਂ ਵੱਡੀਆਂ ਸੀ ਉਹਦੀਆਂ ਅੱਖਾਂ ਦੁਖਦੀਆਂ। ਇਸ ਤਰ੍ਹਾਂ ਕਹਿੰਦਾ ਮੇਰੇ ਕੋਲ ਦੀ ਲੰਘੇ ਨੇ ਕਿ ਪੈੜ ਚਾਲ ਹੋਈ।
ਹਾਂਜੀ।
ਮੈਨੂੰ ਲੱਗਿਆ ਵੀ ਨਹੀਂ। ਕਹਿੰਦੇ ਇੱਕ ਵਾਰ ਤਾਂ ਮੇਰੇ ਕੋਲ ਦੀ ਲੰਘ ਗਏ। ਕਹਿੰਦੇ ਬਾਅਦ ਦੇ ਵਿੱਚ ਫਿਰ ਉਹ ਆਏ।
ਹਾਂਜੀ।
ਕਹਿੰਦੇ ਵਾਪਸ ਆ ਗਏ। ਕਹਿੰਦੇ ਆ ਕੇ ਵਾਪਸ, ਕਹਿੰਦੇ ਵੀ ਤੇਰੇ ਟੁੱਟੀ ਜਿਹੀ ਮੰਜੀ ਤੇ ਬੈਠਾ ਸੀ ਉਹ ਬੱਚਾ। ਕਹਿੰਦੇ ਵੀ ਇਸ ਤਰ੍ਹਾਂ ਆ ਕੇ ਮੇਰੇ ਕੋਲੇ ਬੈਠ ਕੇ ਮੈਨੂੰ ਬੁੱਕਲ 'ਚ ਲੈ ਗਿਆ। ਲੈ, ਕਹਿੰਦੇ ਵੀ ਤੂੰ ਰੋਂਦਾ ਕਿਉਂ ਹੈ? ਕਹਿੰਦਾ ਮੈਂ ਆਖਿਆ ਜੀ ਮੇਰੀਆਂ ਅੱਖਾਂ ਦੁਖਦੀਆਂ ਨੇ।
ਹਾਂਜੀ।
ਕਹਿੰਦੇ ਫਿਰ ਤੂੰ ਇੱਥੇ ਕਿਉਂ ਬੈਠਾ ਧੁੱਪ 'ਚ? ਕਹਿੰਦਾ ਜੀ ਮੈਂ ਆਖਿਆ ਵੀ ਮੇਰਾ ਬਾਪ ਨੇ ਮੈਨੂੰ ਬਿਠਾਇਆ ਵੀ ਹੈ ਇੱਥੇ, ਮੈਂ ਸੋਲਿਆਂ ਦੀ ਰਾਖੀ ਬੈਠਾ।
ਹਾਂਜੀ।
ਤਾਂ ਮਹਾਰਾਜ ਜੀ, ਉਹ ਕਹਿੰਦੇ ਵੀ ਅੱਛਾ।
ਹਾਂਜੀ।
ਇਸ ਤਰ੍ਹਾਂ ਸਤਿਗੁਰਾਂ ਨੇ ਫੇਰ ਬਚਨ ਕਰਕੇ ਸਤਿਗੁਰ ਕਹਿੰਦੇ ਸਾਹਮਣੇ ਖੜ੍ਹੇ ਹੋ ਗਏ। ਖੜ੍ਹੇ ਹੋ ਕੇ ਉਹਨਾਂ ਦੇ ਕੋਲ ਜਿਹੜਾ ਜਲ ਸੀਗਾ ਗੰਗਾ ਸਾਗਰ ਦੇ ਵਿੱਚੋਂ, ਉਹਨਾਂ ਨੇ ਜਲ ਲਿਆ, ਉਹਦੇ ਇਸ ਤਰ੍ਹਾਂ ਐ ਮਤਲਬ ਭਰ ਕੇ ਚੂਲੀ ਅੱਖਾਂ ਦੇ ਉੱਪਰ ਸਿੱਟੇ ਮਾਰੇ।
ਹਾਂਜੀ। ਹਾਂਜੀ, ਹਾਂਜੀ।
ਕਹਿੰਦੇ ਜਦ ਸਿੱਟੇ ਸਤਿਗੁਰਾਂ ਨੇ ਆਪ, ਭੂਰੀ ਵਾਲੇ ਨੇ ਆਪਦੇ ਹੱਥ ਨਾਲ ਮਾਰੇ, ਉਹਦੇ ਤਾਂ ਆਹ ਖੁੱਲ੍ਹਣੇ ਸੀ ਕਬਾੜ। ਤੇ ਫਿਰ ਪਰ ਜੀ ਉਹਨਾਂ ਨੇ ਕੀ ਕਰਿਆ ਕਿ ਨਾ, ਕਹਿੰਦੇ ਮੇਰੀਆਂ ਤਾਂ ਅੱਖਾਂ ਉੱਖਾਂ ਬਿਲਕੁਲ ਠੀਕ ਹੋ ਗਈਆਂ, ਕੁਛ ਨਹੀਂ ਦੁਖਿਆ।
ਹਾਂਜੀ।
ਕਹਿੰਦੇ ਉਹਨਾਂ ਨੇ ਬਚਨ ਕਰੇ ਭੂਰੀ ਵਾਲੇ ਨੇ ਵੀ ਅੱਜ ਤੋਂ ਤੇਰੀਆਂ ਅੱਖਾਂ ਨਹੀਂ ਦੁਖਣਗੀਆਂ।
ਅੱਛਾ।
ਕਹਿੰਦਾ ਪਤਾ ਨਹੀਂ ਮੈਨੂੰ ਤਾਂ ਇਸ ਤਰ੍ਹਾਂ ਹੋ ਗਿਆ ਵੀ ਇਹ ਤਾਂ ਵੀ ਕੋਈ ਰੱਬ ਹੀ ਨੇਗੇ। ਕਹਿੰਦੇ ਫੇਰ ਮਤਲਬ ਸਤਿਗੁਰ ਜਦ ਜਾਣ ਲੱਗੇ, ਕਹਿੰਦਾ ਮੈਂ ਨਾਲ ਚੱਲ ਪਿਆ। ਕਹਿੰਦੇ ਜਦੋਂ ਕਹਿੰਦਾ ਵੀ ਮੈਂ ਪਹਿਲੀ ਵਾਰ ਮੈਂ ਦਰਸ਼ਨ ਕਰੇ ਸੀ ਭੂਰੀ ਵਾਲਿਆਂ ਦੇ, ਕਹਿੰਦੇ ਜਿਹੜੇ ਆਹ ਅੱਖਾਂ ਦੇ ਵਾਲ ਨੇ ਕਿ ਨਾ ਆਹ ਵੀ ਆਪਣੇ, ਉਹ ਇੱਥੇ ਇੱਥੇ ਲੱਗ ਰਹੇ ਸੀ।
ਹਾਂਜੀ, ਹਾਂਜੀ।
ਜਿਹੜੇ ਆਹ ਨਹੁੰ ਨੇ ਐਡੇ ਐਡੇ ਹੱਥਾਂ ਦੇ ਵਧੇ ਹੋਏ ਸੀ, ਪੈਰਾਂ ਦੇ ਵਧੇ ਹੋਏ ਸੀ। ਕਹਿੰਦੇ ਜਦ ਉਹਨੇ ਐਡਾ ਸਤਿਗੁਰਾਂ ਦਾ ਸਰੀਰ ਸੀ, ਨੌਜਵਾਨ ਬਿਲਕੁਲ।
ਅੱਛਾ ਜੀ।
ਵੀ ਦਿਲ ਪੈਦਲ ਚੱਲਦੇ ਸੀ। ਕਹਿੰਦਾ ਮੈਂ ਨਾਲ ਚੱਲ ਪਿਆ। ਜਦ ਮੈਂ ਨਾਲ ਚੱਲ ਪਿਆ ਤਾਂ ਸਤਿਗੁਰੂ ਵੀ ਐਡੀ ਉਹਨਾਂ ਨੇ ਬਹੁਤ ਮੋੜਿਆ ਭੂਰੀ ਵਾਲਿਆਂ ਨੇ ਵੀ ਤੂੰ ਪਿੱਛੇ ਮੁੜ ਜਾ, ਪਿੱਛੇ ਮੁੜ, ਉਹ ਨਹੀਂ ਮੁੜਿਆ। ਕਹਿੰਦੇ ਵੀ ਨਹੀਂ। ਸਤਿਗੁਰ ਫੇਰ ਚੱਲ ਪਏ। ਫੇਰ ਥੋੜ੍ਹੀ ਥੋੜ੍ਹੀ ਦੂਰ ਗਏ, ਉਹਨਾਂ ਨੇ ਬਹੁਤ ਮੋੜਿਆ। ਉਹ ਕਹਿੰਦੇ ਵੀ ਮੈਂ ਤਾਂ ਮੁੜਨਾ ਨਹੀਂ ਜੀ, ਮੈਂ ਤਾਂ ਤੁਹਾਡੇ ਨਾਲ ਜਾਣਾ।
ਹਾਂਜੀ।
ਉਹ ਉਦੋਂ ਹੋਊਗਾ 10 ਕੁ ਸਾਲ ਦਾ ਬੱਚਾ ਹੋਊਗਾ, ਮਤਲਬ ਐਡਾ ਕੁ ਸੀ ਉਦੋਂ। ਤੇ ਫਿਰ ਮਹਾਰਾਜ ਜੀ ਉਹ ਕਹਿੰਦੇ ਵੀ ਹੈਂ, ਫੇਰ ਚੱਲ ਪਏ ਭੂਰੀ ਵਾਲੇ। ਫੇਰ ਜਦੋਂ ਨਹੀਂ ਮੁੜਿਆ, ਅੱਛਾ, ਕਾਫੀ ਦੂਰ ਮਤਲਬ ਚਲੇ ਗਏ, ਫੇਰ ਸਤਿਗੁਰ ਕਹਿੰਦੇ ਵੀ ਦਿਲ, ਫੇਰ ਵੱਟ ਤੇ ਬੈਠ ਗਏ। ਵੱਟ ਤੇ ਬੈਠ ਗਏ ਸਤਿਗੁਰ।
ਹਾਂਜੀ।
ਕਹਿੰਦੇ ਵੀ ਨਾਲੇ ਮੈਨੂੰ ਬਿਠਾ ਲਿਆ। ਕਹਿੰਦੇ ਵੀ ਦੇਖ, ਅਸੀਂ ਵਾਪਸ ਵੀ ਅਸੀਂ ਤੈਨੂੰ ਨਾਲ ਨਹੀਂ ਲਿਜਾ ਸਕਦੇ, ਅਸੀਂ ਤਾਂ ਭੋਜਨ ਨਹੀਂ ਖਾਂਦੇ, ਸਾਡਾ ਕੋਈ ਟਿਕਾਣਾ ਨਹੀਂ, ਅਸੀਂ ਰਹਿਣਾ ਹੀ ਨਹੀਂ ਕਿਤੇ, ਵੀ ਜੰਗਲਾਂ 'ਚ ਫਿਰਦੇ ਹਾਂ, ਵੀ ਤੂੰ ਅਜੇ ਬੱਚਾ ਹੈ। ਉਹ ਕਹਿੰਦੇ ਵੀ ਜਿਸ ਤਰ੍ਹਾਂ ਵੀ ਤੁਸੀਂ ਰਹੋਗੇ, ਮੈਂ ਨਾਲ ਰਹੂੰ ਜੀ ਤੁਹਾਡੇ।
ਹਾਂਜੀ।
ਉਹ ਫਿਰ ਮਹਾਰਾਜ ਜੀ ਮਤਲਬ ਇਸ ਤਰ੍ਹਾਂ ਮਤਲਬ ਕਹਿੰਦਾ ਵੀ ਉਹ ਫਿਰ ਸਤਿਗੁਰ ਕਹਿੰਦੇ ਵੀ ਨਹੀਂ, ਅਸੀਂ ਤੈਨੂੰ ਨਾਲ ਨਹੀਂ ਲਿਜਾ ਸਕਦੇ, ਵੀ ਕਿਸੇ ਤਰੀਕੇ ਨਾਲ ਵੀ ਤੂੰ ਵਾਪਸ, ਚਲੋ ਹੈਗੀ ਤਾਂ ਉਹਨਾਂ ਦੀ ਖੇਡ ਹੀ ਸੀ, ਜਿਹੜਾ ਮਨ ਦਾ ਫੁਰਨਾ ਉਹਨਾਂ ਨੇ ਬਦਲ ਦਿੰਦੇ ਨੇ। ਉਹ ਕਹਿੰਦੇ ਵੀ ਕਿਸੇ ਤਰੀਕੇ ਨਾਲ ਵੀ ਤੂੰ, ਉਹ ਕਹਿੰਦਾ ਵੀ, ਕਹਿੰਦਾ ਜੀ ਫਿਰ ਮੈਨੂੰ ਤੁਹਾਡੇ ਦਰਸ਼ਨ ਕਿਵੇਂ ਹੋਇਆ ਕਰਨਗੇ?
ਹਾਂਜੀ।
ਫਿਰ ਸਤਿਗੁਰਾਂ ਨੇ ਬਚਨ ਕਰੇ ਵੀ ਸਾਡੇ ਦਰਸ਼ਨ ਤੈਨੂੰ ਇੱਥੇ ਹੀ ਹੋਇਆ ਕਰਨਗੇ।
ਹਾਂਜੀ।
ਤੇ ਉਹ ਫੇਰ ਕਹਿੰਦਾ ਵੀ ਮੈਂ ਤਾਂ ਬਸ ਪਸ਼ੂ ਚਾਰਦੇ ਸੀ ਬੱਚੇ ਉਦੋਂ, ਤੇ ਉਦੋਂ ਕਹਿੰਦਾ ਬਸ ਮੈਂ ਤਾਂ ਇੱਥੇ ਹੀ ਫਿਰਦਾ ਰਹਿੰਦਾ। ਤੇ ਫੇਰ ਕਹਿੰਦਾ ਮੈਨੂੰ 2-3 ਸਾਲਾਂ ਬਾਅਦ ਫੇਰ ਸਤਿਗੁਰਾਂ ਦੇ ਇਸੇ ਤਰ੍ਹਾਂ ਆਉਂਦੇ ਜਾਂਦੇ ਦੇ ਫੇਰ ਦਰਸ਼ਨ ਹੋਏ।
ਕਹਿੰਦੇ ਫੇਰ ਉਹ ਇਸ ਤਰ੍ਹਾਂ ਮੈਨੂੰ ਦਰਸ਼ਨ ਹੁੰਦੇ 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 ਵੀ ਕਈ ਸਾਲਾਂ ਬਾਅਦ ਫੇਰ ਕਹਿੰਦਾ ਮੈਂ ਕਾਫੀ ਵੱਡਾ ਹੋ ਗਿਆ। ਵੀ ਚਲੋ ਸਤਿਗੁਰਾਂ ਦਾ ਵੀ ਸਰੀਰ ਆ। ਕਹਿੰਦੇ ਫੇਰ ਮੈਨੂੰ ਸਤਿਗੁਰ ਕਹਿੰਦੇ ਵੀ ਤੂੰ ਵੀ ਕਹਿੰਦਾ ਮੈਂ ਬਹੁਤ ਹਠ ਕਰਿਆ ਵੀ ਹੁਣ ਨਹੀਂ, ਮੈਂ ਤਾਂ ਹੁਣ ਜਦੋਂ ਉਹ ਮਤਲਬ ਜਵਾਨ ਹੋ ਗਿਆ ਵੀ ਹੁਣ ਜਿੱਥੇ ਵੀ ਤੁਸੀਂ ਜਾਓਗੇ ਮੈਂ ਤਾਂ ਤੁਹਾਡੇ ਨਾਲ ਚੱਲੂੰ ਸਤਿਗੁਰੂ। ਤਾਂ ਫਿਰ ਮਹਾਰਾਜ ਜੀ ਉਹ ਕਹਿੰਦਾ ਫਿਰ ਮੈਂ ਨਾਲ ਗਿਆ। ਫਿਰ ਸਤਿਗੁਰਾਂ ਨੇ ਮਹਾਰਾਜ ਇੰਨੀ ਤਪੱਸਿਆ ਕਰੀ, ਬਸ ਬਹੁਤ ਸਾਖੀਆਂ ਨੇ ਸਤਿਗੁਰਾਂ ਨੇ ਤਾਂ ਮਹਾਰਾਜ ਵੀ ਮੈਂ।
ये माता जी ने कृपा कर दी।
ਤੇ ਮਹਾਰਾਜ ਜੀ, ਤੁਸੀਂ ਇਹ ਕਿਤੇ ਫੋਨਾਂ ਤੇ ਨਾ ਪਾ ਦਿਓ।
ना ना, फोन अब नहीं पाऊंगा।
ਨਹੀਂ, ਪੀੜੇ ਤੇ ਪਾ ਦਿੰਦੇ।
ये माता जी ने देखो कितना अच्छा संस्मरण सुना दिया, संस्मरण भूरी वालों के जवानी का टाइम का। बताओ, भूरी वाले महाराज जवानी के टाइम की कितनी बात है।
ਮਹਾਰਾਜ, ਭੂਰੀ ਵਾਲਿਆਂ ਦਾ ਤਾਂ ਤੁਸੀਂ ਕਿਹੜਾ।